ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Numberdar vlogs ਦੇ ਵਿੱਚ।
ਜੇ ਤੁਸੀਂ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਇਓ ਅਤੇ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਤੇ ਅੱਜ ਆਪਾਂ ਬਣਾਉਂਦੇ ਆਂਗੇ ਗੋਲਗੱਪਾ ਅਤੇ ਪਾਪੜੀ ਰੈਸਿਪੀ ਅਤੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਦੀ ਬਣਦੀ ਹੈ। ਚਲੋ ਜੀ।
ਤੇ ਅਸੀਂ ਆਂਦੇ ਹੀ ਖਿਆਲ ਬਣਾਇਆ ਕਿ ਚਲ ਅੱਜ ਗੋਲਗੱਪੇ ਬਣਾ ਲੈਂਦੇ ਹਾਂ। ਤੇ ਮੈਂ ਇੱਧਰ ਧਨੀਆ ਮਿਰਚਾਂ ਤੋੜਨ ਆਈ ਸੀਗੀ। ਚਲੋ ਆਪਾਂ ਦੇਖਦੇ ਹਾਂ। ਦੇਖੋ ਕਿੰਨੀ ਹਰਿਆਲੀ ਹੈ। ਤੇ ਆਪਣੀ ਕੋਠੀ ਦਾ ਵੀ ਕੰਮ ਚੱਲ ਰਿਹਾ ਹੈਗਾ ਇੱਧਰ। ਚਲੋ ਆਪਾਂ ਜਿਹੜਾ ਕੰਮ ਕਰਨਾ ਹੈ ਪਹਿਲਾਂ ਉੱਤੇ ਧਿਆਨ ਦਿੰਦੇ ਹਾਂ, ਫੋਕਸ ਕਰਦੇ ਹਾਂ ਕਿ ਧਨੀਆ ਹੈ ਕਿੱਥੇ ਆ। ਆਹ ਧਨੀਆ ਨਹੀਂ, ਧਨੀਆ ਮੈਂ ਵੀ ਆਹ ਧਨੀਆ, ਧਨੀਆ ਤਾਂ ਕਿੰਨਾ ਥੋੜ੍ਹਾ ਹੈ। ਚਲੋ ਆਪਾਂ ਜਿੰਨਾ ਕੁ ਵੀ ਹੈਗਾ ਉਨਾ ਕੁ ਤੋੜ ਲੈਂਦੇ ਹਾਂ। ਦੇਖੋ ਜੀ, ਆਪਾਂ ਇੰਨਾ ਧਨੀਆ ਤੋੜ ਲਿਆ। ਚਲੋ ਆਪਾਂ ਚੱਲਦੇ ਅੰਦਰ ਤੇ ਆਪਾਂ ਗੋਲ ਗੱਪਿਆਂ ਦਾ ਬਣਾਉਂਦੇ ਹਾਂ ਪਾਣੀ। ਚਲੋ ਜੀ। ਜਦੋਂ ਆਪਾਂ ਦੇਖਦੇ ਕਿ ਮੰਮਾ ਕੀ ਕਰ ਰਹੇ ਨੇ। ਕੀ ਕਰ ਰਹੇ ਹੋ ਮੰਮਾ? ਅਸੀਂ ਗੋਲਗੱਪੇ ਬਣਾ ਲਈਏ?
ਨਾ ਵੀ।
ਕਿਉਂ?
ਗੋਲਗੱਪੇ ਕੀ ਮੰਨਣੀ।
ਗੋਲਗੱਪੇ ਦਾ ਪਾਣੀ ਬਣਾਉਣ ਲੱਗੇ। ਮੈਂ ਪਹਿਲਾਂ ਧਨੀਆ ਤੋੜ ਕੇ ਲਈ ਆ।
ਗੋਲਗੱਪੇ ਦਾ ਪਾਣੀ ਨਹੀਂ ਬਣੂ।
ਦੇਖ, ਧਨੀਆ ਪਾ ਲਾਂਗੇ, ਮਿਰਚ ਪਾ ਲਾਂਗੇ।
ਮੈਂ ਸਵਾ ਮੈਨੂੰ ਗੋਬਰ ਗੈਸ ਚ ਪਾ ਕੇ ਆਉਂਗੀ, ਫਿਰ ਸੁਣ ਲੂੰਗੀ। ਨਹੀਂ, ਫਟਾਫਟ ਮੈਂ ਕੰਮ ਕਰਨਾ ਮੈਂ ਕੋਈ।
ਬਣਾ ਰਹੇ ਹੋ ਘਰ। ਪਹਿਲਾਂ ਤੁਸੀਂ ਲੈਣਾ ਆ ਧਨੀਆ, ਫਿਰ ਤੁਸੀਂ ਮਿਰਚ ਲੈਣੀ ਨੇ। ਮੈंने ਮਟਰ ਵੀ ਲੈ ਲਏ। ਅੱਜ ਅਸੀਂ ਮਟਰ ਪਨੀਰ ਦੀ ਦਾਲ ਬਣਾਉਣ ਲੱਗੇ ਸੀਗੇ ਤੇ ਫਿਰ ਮੈਂ ਥੋੜ੍ਹੇ ਜਿਹੇ ਮਟਰ ਵੀ ਲੈ ਲਏ ਤੇ ਮੈंने ਆਪਦਾ ਕੁੰਡਾ ਸੋਟਾ ਕਰ ਲਿਆ ਸੀਗਾ ਤਿਆਰ। ਚਲੋ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਦੇ ਕੁੱਟਦੇ ਹਾਂ। ਤੁਹਾਡੇ ਕੋਲ ਮਿਕਸੀ ਵੀ ਹੈਗੀ ਹੈ ਤਾਂ ਤੁਸੀਂ ਮਿਕਸੀ 'ਚ ਇਹਨੂੰ ਗ੍ਰਾਈਂਡ ਕਰ ਸਕਦੇ ਹੋ। ਇੱਦਾਂ ਹੀ ਆਪਣਾ ਸੋਟੇ ਵਿੱਚ ਕੁੱਟਣਾ ਚਾਹਿਆ, ਵੈਸੇ ਸੋਟੇ ਨਾਲ ਵੀ ਬਹੁਤ ਵਧੀਆ ਕੁੱਟਿਆ ਜਾਂਦਾ ਆ। ਅਤੇ ਆਪਾਂ ਪੂਰਾ ਰਗੜ ਦਾਂਗੇ ਜਦ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਜਿਹੜੀ ਆਪਣੀ ਗੋਲਗੱਪੇ ਦੇ ਵਿੱਚ ਆਲੂ ਦੀ ਫੀਲਿੰਗ ਹੁੰਦੀ ਹੈਗੀ, ਤਾਂ ਮੈਂ ਵੱਡੇ ਵੱਡੇ ਤਿੰਨ ਆਲੂ ਲੈ ਲਏ ਸੀਗੇ ਅਤੇ ਹੁਣ ਆਪਾਂ ਇਹਨੂੰ ਕੱਟ ਕਰਕੇ ਨਾ ਬਿਜਲੀ ਵਾਲੇ ਚੁੱਲ੍ਹੇ 'ਤੇ ਰੱਖ ਦਾਂਗੇ ਅਤੇ ਇੰਨੇ 'ਚ ਉਹ ਉਬਲ ਜਾਣਗੇ। ਚਲੋ ਜੀ, ਆਲੂ ਆਪਾਂ ਇੱਦਾਂ ਕੱਟ ਲੈਣੇ ਕਿਉਂਕਿ ਐਡੇ ਵੱਡੇ ਆਲੂ ਛੇਤੀ ਛੇਤੀ ਉਬਲਦੇ ਵੀ ਨਹੀਂ ਹੈਗੇ ਜੀ। ਇਹ ਬਲੌਗ
ਹਾਂ, ਕੰਧ ਤੇ ਆਲੂ ਚੀਰ ਲਏ, ਭਾਂਡੇ 'ਚ ਤਾਂ ਚੀਰ ਲੈਂਦੀ।
ਧੋਊਂਗੀ ਤਾਂ ਹੈਗੀ, ਧੋਊਂਗੀ ਤਾਂ ਹੈਗੀ। ਹੁਣ ਇਹਨੂੰ ਧੋ ਕੇ ਫਿਰ ਆਲੂ ਕਰੂੰਗੀ।
ਲੈ ਫੜਾ ਮੈਨੂੰ ਫੋਨ। ਬਾਲ ਮੈਂ ਧਰੇਂਗੀ ਇਹਨੂੰ ਹੁਣ।
ਹਾਂਜੀ, ਹੁਣ ਬਲ ਮੈਂ ਧਰੂੰਗੀ।
ਆ ਫੜਾ ਮੈਨੂੰ ਫੋਨ।
ਦੋ ਮਿੰਟ ਬਸ। ਤੁਹਾਨੂੰ ਦੱਸਿਆ ਸੀ ਆਪਾਂ ਅੱਜ ਗੋਲਗੱਪੇ ਬਣਾਉਣ ਲੱਗੇ, ਤਾਂ ਸਭ ਤੋਂ ਪਹਿਲਾਂ ਆਲੂ ਉਬਾਲ ਲਏ ਸੀ ਆਪਾਂ ਨੇ। ਉਹਦੇ ਵਿੱਚ ਪਿਆਜ਼ ਮਿਕਸ ਕੀਤਾ ਅਤੇ ਲੂਣ ਮਿਰਚ ਐਡ ਕੀਤਾ, ਤਾਂ ਆਪਾਂ ਗਰਮਨ ਨੂੰ ਕੰਮ ਫੜਾਤਾ ਸੀ ਇਹ ਰਲਾਉਣ ਦਾ। ਅਤੇ ਉਹ ਤੋਂ ਬਾਅਦ ਆਪਾਂ ਨੇ ਆਪਣਾ ਟੇਸਟੀ ਪਾਣੀ ਬਣਾਇਆ ਸੀਗਾ, ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀਗਾ ਕਿ ਧਨੀਆ ਪਾਇਆ, ਮਿਰਚਾਂ ਪਾਈਆਂ ਨੇ। ਉਹ ਤੋਂ ਬਾਅਦ ਆਪਾਂ ਪੂਰਾ ਅੱਛੇ ਤਰ੍ਹਾਂ ਇਹਨੂੰ ਰਗੜ ਲਿਆ ਸੀ ਅਤੇ ਆਪਾਂ ਜੀਰਾ ਵੀ ਭੁੰਨ ਲਿਆ ਸੀ ਤਵੇ 'ਤੇ। ਉਸ ਤੋਂ ਬਾਅਦ ਆਪਣੀ ਸਾਰਿਆਂ ਨੂੰ ਲਾ ਕੇ ਇਹ 'ਚ ਪਾਣੀ ਪਾਇਆ ਅਤੇ ਉਹ ਤੋਂ ਬਾਅਦ ਆਪਾਂ ਨੇ ਆਪਣੇ ਮਸਾਲੇ ਪਾਏ। ਫਿਰ ਉਹ ਤੋਂ ਬਾਅਦ ਜਿਹੜੀ ਆਪਣੀ ਬੂੰਦੀ ਹੁੰਦੀ ਆ ਉਹ ਪਾਈ। ਉਹ ਤੋਂ ਬਾਅਦ ਇੱਧਰ ਆਪਣਾ ਆਟਾ ਵੀ ਤਿਆਰ ਸੀਗਾ। ਆਪਾਂ ਆਟਾ ਆਟੇ ਦੇ ਗੋਲਗੱਪੇ ਬਣਾਉਣ ਲੱਗੇ ਸੀਗੇ। ਚਲੋ ਹੁਣ ਆਪਾਂ ਛੋਟੀਆਂ ਛੋਟੀਆਂ ਲੋਈਆਂ ਕਰਦੇ ਹਾਂ ਪਹਿਲਾਂ। ਅਤੇ ਆਪਾਂ ਨਾ ਆਟੇ ਦੀਆਂ ਪਹਿਲਾਂ ਘਿਓ ਲਾਇਆ ਸੀਗਾ ਅਤੇ ਛੋਟੀ ਛੋਟੀ ਲੋਈਆਂ ਬਣਾਈਆਂ, ਤਾਂ ਆਪਾਂ ਇਹਨੂੰ ਸ਼ੇਪ ਦਿੱਤੀ ਸੀ। ਤੁਸੀਂ ਕੋਈ ਵੀ ਮਰਜ਼ੀ ਸ਼ੇਪ ਦੇ ਸਕਦੇ ਹੋ। ਅਤੇ ਇੱਦਾਂ ਆਪਣੀ ਗੋਲਗੱਪੇ ਰੈਡੀ ਹੋਣਗੇ। ਅਤੇ ਆਪਾਂ ਬਣਾਉਂਦੇ ਹਾਂ ਪਹਿਲਾਂ ਲੋਈਆਂ, ਤਾਂ ਫਿਰ ਤੁਹਾਨੂੰ ਦੱਸਦੇ ਹੈਗੇ ਕਿੱਦਾਂ ਤਲਨੇ ਆ ਇਹ। ਜਿਹੜੀਆਂ ਆਪਾਂ ਲੋਈਆਂ ਬਣਾਈਆਂ ਸੀ ਅਤੇ ਉਹ ਆਪਾਂ ਤਿਆਰ ਕਰ ਲਈਆਂ। ਇੱਦਾਂ ਸ਼ੇਪ ਦਿੱਤੀ ਉਹਨਾਂ ਨੂੰ ਗੋਲ, ਵਿੱਚ ਬਈ ਅੱਧੀਆਂ ਟੇਢੀਆਂ ਵਿੰਗੀਆਂ ਵੀ ਹੋ ਗਈਆਂ ਸੀ, ਕੋਈ ਚੱਕਰ ਨਹੀਂ। ਫਿਰ
ਇਹਨੇ ਖਾਣੀ ਨਹੀਂ।
ਫਿਰ ਆਪਾਂ ਘਿਓ ਲਗਾਇਆ ਇਹਨਾਂ 'ਤੇ।
ਸਿੱਧੀਆਂ ਨਾ ਨਾ ਇਹ।
ਤੇ ਦੇਖੋ ਗਾਇਸ, ਆਪਾਂ ਨੇ ਨਾ ਛੋਟੀਆਂ ਛੋਟੀਆਂ ਲੋਈਆਂ ਵੇਲ ਲਈਆਂ ਸੀ, ਜਿਹੜੇ ਆਪਣੇ ਗੋਲ ਗੱਪੇ ਦੀ ਸ਼ੇਪ ਦਿੱਤੀ ਆ, ਇੱਦਾਂ ਦੀ ਦਿੱਤੀ ਸੀ। ਤੇ ਹੁਣ ਆਪਾਂ ਇਹਨੂੰ ਫਰਾਈ ਕਰਾਂਗੇ ਆਪਣੇ ਆਇਲ ਦੇ ਵਿੱਚ, ਤੇ ਆਪਾਂ ਥੋੜ੍ਹਾ ਥੋੜ੍ਹਾ ਘੀ ਵੀ ਲਾਇਆ ਸੀ ਉੱਤੇ।
ਚਲੋ ਆਪਣਾ ਇੱਧਰ ਤੇਲ
ਨਾ ਹੁਣੀ ਦਾ ਪੰਜ ਰੁਪਿਆਂ ਦੇ ਕਿਲੋ ਆਉਂਦੇ ਆ।
ਤੇਲ ਵੀ ਗਰਮ ਹੋਣ ਲੱਗ ਗਿਆ ਸੀਗਾ।
ਮੈਂ ਖਾਣੀ ਨਹੀਂ।
ਦੇਖੋ ਆਪਣੇ ਗੋਲ ਗੱਪੇ ਇੱਦਾਂ ਫੁੱਲਣਗੇ। ਆਪਾਂ ਹੁਣ ਇਹਨੂੰ ਤੋੜਦੇ ਹਾਂ।
ਮੈਂ ਪਿੱਛੇ ਤੋੜਿਆ ਹੋਇਆ ਆ ਦੇਖੋ।
ਤੋੜ, ਚਲ ਆਲੂ ਪਾ।
ਚਲੋ ਜੀ, ਹੁਣ ਆਪਾਂ ਕਰਦੇ ਆਂਗੇ ਆਪਣੀ ਵੀਡੀਓ the ਐਂਡ।
ਹੁਣ ਪਾਣੀ ਪਾ।
ਉਮੀਦ ਕਰਦੇ ਤੁਹਾਨੂੰ ਆਪਣੀ ਵੀਡੀਓ ਜਿਹੜੀ ਬਹੁਤ ਵਧੀਆ ਲੱਗੀ ਹੋਊਗੀ।
ਪਾਣੀ ਤਾਂ ਆਪਣਾ ਟੇਸਟੀ ਬਣ ਗਿਆ।
ਜੇ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਦ ਆ।